ਆ ਫੋਟੋ ਕਰਾਓ, ਫੋਟੋ ਕਰਾਓ, ਅੱਗੇ ਹੋ ਫੋਟੋ ਕਰਾਓ। ਉਹ ਬੱਲੇ ਮਨੀਸ਼ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਟਾਈਮ ਜੀ ਉਹ ਨਹੀਂ ਆਇਆ।
ਆਓ ਸ਼ੇਰਾ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਆ ਜਾਓ, ਆ ਜਾਓ। ਬੈਠੋ, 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 ਬੈਠੋ।
ਗੌਰਵ ਜੀ, ਇਹਨੂੰ ਦੇ ਦੇ ਤੇਰੀ ਵਾਰਡ ਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਹੈਂ, ਹਾਂ, ਠੀਕ ਹੈ।
ਸਰਪ੍ਰਾਈਜ਼ ਦੇਣਾ
ਕੰਮ ਕਰਕੇ ਲੋਕੀ ਇਹਦੇ ਸ਼ਾਮਲ ਹੋ ਰਹੇ ਆ ਤੇ ਇਹ ਜਿਹੜਾ ਪੂਰੇ ਵਾਧਾ ਜਾ ਰਿਹਾ ਦਿਨੋਂ ਦਿਨ ਹੀ, ਕਿਉਂਕਿ ਇਹ ਬੜੇ ਕਰਮ ਦੇ ਨਾਲ ਕੰਮ ਕਰਦੇ ਆ, ਅਸੂਲ ਦੇ ਨਾਲ ਕੰਮ ਕਰਦੇ ਆ ਔਰ ਹਰ ਇੱਕ ਨੂੰ ਮਾਣ ਸਤਿਕਾਰ ਜਿਹੜਾ ਦਿੰਦੇ ਆ। ਕਿਉਂਕਿ ਸਮਾਂ ਜ਼ਿਆਦਾ ਹੋ ਗਿਆ ਆ, ਅੱਜ ਬਹੁਤ ਜ਼ਿਆਦਾ ਪਰਿਵਾਰ ਜਿਹੜੇ ਨੇ ਵਾਰਡ ਨੰਬਰ ਚਾਰ ਆ ਜੰਜ ਘਰ ਦੇ ਵਿੱਚ ਇਕੱਤਰਿਤ ਹੋਏ ਨੇ ਬੀਜੇਪੀ ਦਾ ਪੱਲਾ ਫੜਨ ਵਾਸਤੇ, ਉਹਦੇ ਸ਼ਾਮਲ ਹੋਣ ਵਾਸਤੇ। ਉਸ ਤੋਂ ਪਹਿਲਾਂ ਮੈਂ ਇੱਕ ਬੇਨਤੀ ਰੱਖ ਕੇ ਛੋਟੀ ਜਿਹੀ ਅਰਦਾਸ ਜਿਹੜੀ ਆ, ਨਿਆਮਤ ਜੀ ਨੇ ਦੱਸਿਆ ਆ, ਛੋਟੀ ਜਿਹੀ ਅਰਦਾਸ ਜਿਹੜੀ ਆ ਪ੍ਰਮਾਤਮਾ ਨਾਮ ਲੈ ਰਿਹਾ।
ਪਵਿੱਤਰ ਨਾਰਾ ਬੁਲੰਦ ਕਰਾਂਗੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨ ਭਾਗ ਆ ਪਰਿਵਾਰ ਦੇ ਵੀ ਜਿਹੜੇ ਸਾਡੇ ਗ੍ਰਹਿ ਵਿਖੇ ਆਏ ਨੇ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਤੇ ਔਰ ਬਾਊ ਜੀ ਵੀ ਸਾਡੇ ਆਏ ਨੇ, ਇਹਨਾਂ ਦਾ ਵੀ ਬਹੁਤ ਸ਼ੁਕਰੀਆ ਦਾ ਜੀ। ਤੇ ਅਸੀਂ ਇਹ ਵੀ ਜਾਣਦੇ ਹਾਂ ਕਿ ਸਾਡਾ ਉਹਨਾਂ ਵਾਲਾ ਹਾਲ ਨਾ ਹੋਵੇ ਜਿਹੜਾ ਆਮ ਪਾਰਟੀ ਨੇ ਸਾਡਾ ਕੀਤਾ ਜੀ। ਇੱਥੇ ਹੀ ਉਹਨਾਂ ਦੇ ਇੱਥੇ ਲਾ ਕੇ ਸਪੀਕਰ ਤੇ ਉਹਨਾਂ ਦੀ ਆਵਾਜ਼ ਇੰਨੀ ਕੀਤੀ ਤੇ ਐਮਐਲਏ ਬਣ ਗਿਆ, ਮੰਤਰੀ ਵੀ ਬਣ ਗਿਆ, ਲੱਥ ਵੀ ਗਿਆ ਤੇ ਸਾਡਾ ਫੇਰ ਕੰਮ ਨਹੀਂ ਜਿਹਨੇ ਕੀਤਾ। ਹਾਂਜੀ, ਗੱਲ ਅਸਲੀਅਤ ਕਰਨੀ ਚਾਹੀਦੀ ਆ।
ਛੇ ਸਾਲ ਗਈ ਬਣਦੀ, ਛੇ ਸਾਲ ਹੋ ਗਏ ਗਈ।
ਇਹ ਮੈਂ ਇਹਦੀ ਗੱਲ ਤੋਂ ਆਪਣਾ ਪੁੱਤਰ ਆਏ। ਵੇਖੋ, ਇੱਕ ਫਾਰਸੀ ਦਾ ਸ਼ੇਰ ਆ ਮਾਸਟਰ ਜੀ, ਅਜ਼ਮੂਦਾ ਰਾ ਅਜ਼ਮੂਦਨ ਜੇਲਸ, ਅਜ਼ਮਾਏ ਨੂੰ ਅਜ਼ਮਾਉਣਾ ਜਹਾਲਤ ਹੁੰਦੀ ਆ।
ਹਾਂਜੀ
ਇਹ ਤੇ ਸਾਡਾ ਅਜ਼ਮਾਇਆ ਹੋਇਆ, ਪਰਖਿਆ ਹੋਇਆ, ਵਰਤਿਆ ਹੋਇਆ ਇਨਸਾਨ ਆ।
ਹਾਂਜੀ ਹਾਂਜੀ ਹਾਂਜੀ
ਆਪਾਂ ਕਿਹੜਾ ਕੰਮ ਆ ਜਿਹੜਾ ਇਹਨਾਂ ਕੋਲੋਂ ਨਹੀਂ ਲਿਆ? ਇਹਨਾਂ ਦੀ ਇਸ ਗੱਲ ਦੀ ਲੋਕੀ ਨਹੀਂ ਖਲੋਤੇ, ਉਹ ਇੱਕ ਬਲਹਿਦਾ ਗੱਲ ਆ।
ਹਾਂਜੀ ਹਾਂਜੀ
ਠੀਕ ਆ ਕਿ ਨਹੀਂ ਗੱਲ ਨੂੰ? ਜਿਹੜਾ ਮਰਜ਼ੀ ਜਦੋਂ ਮਰਜ਼ੀ ਬਹਿ ਕੇ ਡਿਬੇਟ ਕਰ ਲੇ ਕਿਸੇ ਮਸਲੇ ਦੇ ਉੱਤੇ, ਕਿਸੇ ਗੱਲ ਦੇ ਉੱਤੇ।
ਹਾਂਜੀ
ਹਰ ਗੱਲ ਦਾ ਜਵਾਬਦੇਹ ਆ, ਹਰ ਗੱਲ ਦੇ ਉੱਤੇ ਲੋਕਾਂ ਦੇ ਨਾਲ ਕੰਮ ਕੀਤੇ ਆ, ਖਲੋਤੇ ਆ।
ਹਾਂਜੀ।
ਕੋਈ ਕਿਸੇ ਕਿਸਮ ਦਾ ਕੋਈ ਦਾਗ ਹੋਵੇ, ਕੋਈ ਐਲੀਗੇਸ਼ਨ ਹੋਵੇ, ਜਦੋਂ ਮਰਜ਼ੀ ਬਹਿ ਕੇ ਡਿਸਕਸ ਕਰ ਸਕਦਾ। ਇਹ ਨਾ ਮਿਲਣ ਇੱਥੇ ਹੋਰ ਆ, ਭੈਣ ਜੀ ਬੈਠੇ ਆ, ਅਸੀਂ ਬੈਠੇ ਆ, ਤੁਹਾਡੇ ਨਾਲ ਬੈਠੇ।
ਬਾਕੀ ਤੇ ਤੁਸੀਂ ਬਾਊ ਜੀ ਬੈਠੇ।
ਪੁੱਤਰ, ਕੋਈ ਗੱਲ ਹੀ ਨਹੀਂ, ਕੋਈ ਦੱਸੋ, ਕੋਈ ਗੱਲ ਹੈਗੀ ਆ, ਕਰੋ ਗੱਲ।
ਠੀਕ ਹੈ। ਤੇ ਅਸੀਂ ਬਹੁਤ ਤੁਹਾਡੇ ਸ਼ੁਕਰੀਆ ਦਾ ਤੇ ਬੀਜੇਪੀ ਤੇ ਸਾਡੀ ਪਾਰਟੀ ਬਹੁਤ ਵਧੀਆ ਜੀ। ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਆ ਤੇ ਸਾਰੇ ਪਰਿਵਾਰ ਤੁਹਾਡੇ ਨਾਲ ਹੀ ਆ, ਅਸੀਂ ਵੀ ਤੁਹਾਡੇ ਨਾਲ ਆ। ਦਿਲ ਖੋਲ ਕੇ ਤੁਰਾਂਗੇ, ਅੱਗੇ ਵੀ ਤੁਰੇ ਹਾਂ ਤੇ ਹੁਣ ਵੀ ਤੁਰਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।
ਇਹ ਤਾਂ
ਹਾਲੇਲੂਇਆ। ਭਾਰਤੀ ਜਨਤਾ ਪਾਰਟੀ,
ਬੱਬਰ ਬੱਬਰ, ਉਹ ਉੱਪਰ ਜਿਹੜੇ ਯਾਰ ਪਿੱਛੇ ਉਹ ਅਗਲੇ ਭੱਜਦੇ ਬੱਚੇ ਲੱਗੇ, ਉਹ ਬੱਚੇ ਲੱਗੇ, ਪੁਲਿਸ ਲੱਗੇ, ਪੁਲਿਸ ਲੱਗੇ।
ਨਰਿੰਦਰ ਮੋਦੀ, ਨਰਿੰਦਰ ਮੋਦੀ।
ਉਹਨੂੰ ਕੋਈ ਪਿੱਛੇ ਕਰੋ। ਭਾਈ ਸਾਹਮਣੇ ਵੇਖਿਓ,
ਅੱਗੇ ਜਾਣੇ ਸਾਰੇ ਨੇ।
ਭਾਈ ਸਾਹਮਣੇ ਵੇਖਿਓ,
ਅਮਰਪਾਲ ਸਿੰਘ ਦੀ ਬੋਨੀ, ਅਮਰਪਾਲ ਸਿੰਘ ਦੀ ਬੋਨੀ।
ਭਾਈ ਸਾਹਮਣੇ ਵੇਖਿਓ ਸਾਰੇ।
ਸਾਹਮਣੇ ਸਾਹਮਣੇ।
ਬੋਨੀ ਭਾਈ ਸਾਹਮਣੇ ਵੇਖਿਓ। ਉਹ ਬੱਚੇ ਪਿੱਛੇ ਯਾਰ,
ਬੱਚਿਆਂ ਨੂੰ ਪਿੱਛੇ ਕਰਿਓ ਭਾਜੀ। ਆਵੇ ਇੱਧਰ ਦੇਖੋ ਸਾਰੇ ਨੇ। ਓਏ ਇੱਧਰ ਦੇਖੋ ਸਾਰੇ ਨੇ ਭਾਜੀ। ਨਹੀਂ ਨਹੀਂ, ਦੱਸੋ ਦੱਸੋ ਤੁਸੀਂ ਜਿਹੜੇ।
ਜੱਗੇ ਪਰੇ ਜਾ ਮਾੜਾ ਯਾਰ, ਫੋਟੋ ਕਰਨ ਦੇ ਮੈਨੂੰ। ਯਾਰ ਪਿੱਛੇ ਇੱਕ ਮਿੰਟ, ਇੱਕ ਮਿੰਟ ਜਾ ਕੋਈ, ਇੱਕ ਮਿੰਟ ਮੈਨੂੰ ਫੋਟੋ ਕਰਨ ਦੇ।
ਆ ਗਿਆ ਹੋ ਗਿਆ ਨਾ ਵੇਲਾ। ਆ ਜਾ, ਆ ਜਾ ਇੱਧਰ।
ਠੀਕ ਆ।
ਨਹੀਂ।
ਅੱਜ ਇੱਕ ਬਹੁਤ ਹੀ ਵਧੀਆ ਤੇ ਭਾਗਾਂ ਵਾਲਾ ਦਿਨ ਹੈ। ਅਸੀਂ ਸਾਰੇ ਆਪਾਂ ਇਕੱਠੇ ਹੋਏ ਹਾਂ। ਮੈਂ ਉਸ ਟਾਈਮ ਨੂੰ ਯਾਦ ਕਰਦੀ ਸਾਂ ਜਦੋਂ ਅਸੀਂ ਪਹਿਲੋਂ ਪਹਿਲੇ ਪੋਲਿਟਿਕਸ ਵਿੱਚ ਆਏ ਸਾਂ। ਅਜਨਾਲੇ ਵਿੱਚ ਅਸੀਂ ਇੰਨਾ ਜਗ੍ਹਾ ਚਾਹੁੰਦੇ ਨੇ, ਸਾਰੇ ਦਰਵਾਜ਼ੇ ਬੰਦ ਕਰ ਲੈਂਦੇ ਸੀ। ਉਦੋਂ ਕੋਈ ਵੀ ਅਕਾਲੀ ਦਲ ਵਿੱਚ ਅਸੀਂ ਹੁੰਦੇ ਸਾਂ, ਮਤਲਬ ਅਸੀਂ ਦੇਖਣਾ ਲੋਕਾਂ ਨੇ ਦਰਵਾਜ਼ੇ ਬੰਦ ਕਰ ਲੈਣੇ, ਅਸੀਂ ਫਿਰ ਵੀ ਹੱਥ ਹੁੱਥ ਜੋੜ ਕੇ ਚਲੇ ਜਾਣਾ।
ਠੀਕ ਅਸਲੀਅਤ ਹੈ।
ਪਰ ਟਾਈਮ ਬਦਲਦਾ ਗਿਆ। ਮੈਂ ਮੇਰਾ ਜਿਹੜਾ ਮੈਂ ਤੁਹਾਡੀ ਅਤੀ ਧੰਨਵਾਦੀ ਆ ਕਿ ਤੁਹਾਨੇ ਸਾਨੂੰ ਬੜੀ ਮਤਲਬ ਮੇਰੇ ਪਰਿਵਾਰ ਨੂੰ ਮਦਦ ਦਿੱਤੀ ਵੋਟ ਪਾ ਕੇ। ਸਾਡੀ ਡਿਊਟੀ ਬਣੀ ਕਿ ਅਸੀਂ ਜੋ ਵੀ ਕਰ ਸਕਦੇ ਤੁਹਾਡੇ ਵਾਸਤੇ ਕੀਤਾ। ਅੱਜ ਆਪਾਂ ਇੱਥੇ ਬੈਠੇ ਹੋਏ ਜਿਸ ਜਗ੍ਹਾ ਤੇ, ਇਹ ਦੇਣ ਜਿਹੜੀ ਆ ਇਹ ਡਾਕਟਰ ਰਤਨ ਸਿੰਘ ਦੀ ਦੇਣ ਹੈ। ਜਗ੍ਹਾ ਵੀ ਕਰਾਈ, ਇਹ ਬਣਾਈ, ਜੋ ਬਣਿਆ ਇਹਦੇ ਵਿੱਚ ਮੇਰਾ ਖਿਆਲ ਹੈ ਕਿ ਇੱਕ ਚੀਜ਼ ਵੀ ਚੇਂਜ ਨਹੀਂ ਹੋਈ ਜੋ ਜਦੋਂ ਦਾ ਬਣਿਆ ਹੋਇਆ। ਕਿੰਨੀ ਸਰਕਾਰ ਹੈ, ਕਾਂਗਰਸ ਸਰਕਾਰ ਆ ਗਈ, ਆਮ ਪਾਰਟੀ ਸਰਕਾਰ ਆ ਗਈ, ਕਿਸੇ ਸਰਕਾਰ ਨੇ ਇੱਥੇ ਇੱਕ ਇੱਟ ਨਹੀਂ ਲਾਈ ਹੈ। ਸਗੋਂ ਕੀ ਹੋਇਆ, ਇਹ ਪਿੱਛੇ ਜੇ ਪੱਖੇ ਸਾਰੇ ਜਿਹੜੇ ਲੱਗੇ ਹੋਏ ਸੀ ਉਹ ਵੀ ਚੋਰੀ ਹੋ ਗਏ ਜਗ੍ਹਾ ਤੋਂ। ਹੁਣ ਵੀ ਅਸੀਂ ਤੁਹਾਡੇ ਸੇਵਾਦਾਰ ਆ, ਮੇਰਾ ਪਰਿਵਾਰ ਸਾਰਾ ਹੀ। ਕਿਸੇ ਪਰਿਵਾਰ 'ਚ ਇੱਕ ਜਣਾ ਹੁੰਦਾ, ਕਿਸੇ 'ਚ ਦੋ ਹੁੰਦਾ, ਮੇਰਾ ਸਾਰਾ ਪਰਿਵਾਰ ਹੀ ਤੁਹਾਡਾ ਸੇਵਾਦਾਰ ਹੈਗਾ। ਦਿਨੇ ਆਓ, ਰਾਤ ਆਓ, ਹਮੇਸ਼ਾ ਹੀ ਦਰਵਾਜ਼ੇ ਖੁੱਲੇ ਆ। ਕੋਈ ਆਪਣੀ ਸਿਫਤ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਬੜੀ ਚੰਗੀ ਤਰ੍ਹਾਂ ਮੇਰਾ ਪਰਿਵਾਰ ਜੋ ਮੇਰੇ ਵਾਸਤੇ ਭਾਵੇਂ ਪਾਰਟੀ ਨਾਲ ਜੁੜੇ ਸੋ ਜਾਂ ਨਹੀਂ ਜੁੜੇ ਸਾਂ, ਮੈਂ ਹਰ ਇੱਕ ਦਾ ਓਨਾ ਹੀ ਮਾਣ ਸਤਿਕਾਰ ਕਰਦੀ ਇਸ ਅਜਨਾਲੇ ਦੇ ਵਿੱਚ। ਦੁੱਖ ਵਿੱਚ ਦੁੱਖ ਸੁੱਖ ਵਿੱਚ ਮੈਂ ਜਾਂਦੀ ਹਾਂ, ਕਿਉਂਕਿ ਮੇਰਾ ਫਰਜ਼ ਬਣਦਾ ਹੈਗਾ ਹਰ ਇੱਕ ਦਾ ਜਿਹੜਾ ਧਿਆਨ ਰੱਖਣਾ। ਅੱਜ ਇੱਕ ਪ੍ਰਿੰਸ ਪਰਿਵਾਰ ਸਾਡੇ ਨਾਲ ਇੱਕ ਬਹੁਤ ਵੱਡਾ ਪਰਿਵਾਰ ਜੁੜ ਗਿਆ। ਬੜੀਆਂ ਸਾਡੇ ਬਾਹਾਂ ਜਿਹੜੀਆਂ ਸਟਰੋਂਗ ਹੋਣਗੀਆਂ, ਪਰਿਵਾਰ ਬੜਾ ਵੱਡਾ ਹੋਏਗਾ।
ਅੱਜ ਕੱਲ੍ਹ ਤੁਸੀਂ ਆਮ ਪਾਰਟੀ ਦੇਖ ਲਈ ਆ, ਇਹਦੇ ਜਿਹੜੇ ਆਮ ਆ ਉਹ ਆਮ ਨਹੀਂ, ਉਹ ਰਾਜੇ ਆ। ਕਰੋੜਾਂ ਰੁਪਈਏ ਜਿਹੜੇ ਉਹਨਾਂ ਨੇ ਕਮਾ ਲਏ ਆ ਲੋਕਾਂ ਤੁਹਾਡੀ ਜਨਤਾ ਦੇ ਸਿਰ ਤੇ। ਇੱਕ ਤੁਹਾਨੂੰ ਰਾਸ਼ਨ ਵਿੱਚ ਜਿਹੜੀ ਕਣਕ ਆ, ਉਹ ਸਿਰਫ ਸੈਂਟਰ ਸਰਕਾਰ ਦੇ ਰਹੀ ਹੈ, ਭਾਜਪਾ ਸਰਕਾਰ ਦੇ ਰਹੀ ਹੈ। ਪੰਜਾਬ ਸਰਕਾਰ ਦੀ ਇੰਨੀ ਹਿੰਮਤ ਨਹੀਂ ਕਿ ਤੁਹਾਨੂੰ ਮਤਲਬ ਜਿਹੜੇ ਦਾਣੇ ਉਹ ਸਾਡੇ ਟਾਈਮ ਤੇ ਜਿਹੜੇ ਸੀ ਤੁਹਾਨੂੰ ਪੰਦਰਾਂ ਪੰਦਰਾਂ ਕਿਲੋ ਮਿਲਦੇ ਸੀ, ਨਾਲ ਦਾਲਾਂ ਮਿਲਦੀਆਂ ਸੀ, ਹੋਰ ਵੀ ਬੜਾ ਕੁਝ ਮਤਲਬ ਤੁਹਾਨੂੰ ਸਹੂਲਤਾਂ ਸਾਰੀਆਂ ਪਤਾ, ਤੁਸੀਂ ਸਾਰੇ ਸਿਆਣੇ ਜੋ। ਮੈਂ ਸੋ ਬੇਨਤੀ ਕਰਦੀ ਹਾਂ ਕਿ ਸਾਰੇ ਇਕੱਠੇ ਹੋ ਗਏ ਆਪਾਂ ਸਰ- ਸਾਰੀਆਂ ਸਰਕਾਰਾਂ ਵੇਖ ਲਈਆਂ, ਅਕਾਲੀ ਵੀ ਦੇਖ ਲਈ, ਕਾਂਗਰਸ ਵੀ ਦੇਖ ਲਈ, ਆਮ ਪਾਰਟੀ ਵੀ ਵੇਖ ਲਈ, ਰਹਿ ਗਈ ਇੱਕ ਪਾਰਟੀ ਤੁਹਾਡੇ ਕੋਲੇ, ਭਾਜਪਾ। ਅੱਗੇ ਅੱਗੇ ਆਮ ਪਾਰਟੀ ਕਹਿੰਦੇ ਸੀ ਇੱਕ ਮੌਕਾ ਦਿਓ, ਹੁਣ ਅਸੀਂ ਕਹਾਂਗੇ ਕਿ ਇੱਕ ਮੌਕਾ ਦੇ ਦਿਓ ਤੁਸੀਂ ਸਾਰੇ ਤੇ ਵੇਖ ਲੈਣਾ ਵੀ ਅਸੀਂ ਕੰਮ ਕਰਦੇ ਕਿ ਨਹੀਂ ਕਰਦੇ। ਕਰਾਂਗੇ ਤੇ ਠੀਕ ਆ, ਨਹੀਂ ਕਰਾਂਗੇ ਤੇ ਅਸੀਂ ਆਪਣੇ ਧੋਏ ਬਹਿ ਜਾਂ ਘਰ। ਸੈਂਟਰ ਕੋਲੇ ਜੋ ਜੋ ਹੈਗੀਆਂ ਸਹੂਲਤਾਂ, ਉਹ ਪੰਜਾਬ ਗਵਰਨਮੈਂਟ ਜਿਹੜੀ ਉਹ।
ਸਰਦਾਰ ਅਮਰਪਾਲ ਸਿੰਘ ਬੋਨੀ ਸਾਹਿਬ, ਡਾਕਟਰ ਅਵਤਾਰ ਕੌਰ ਜੀ ਤੇ ਸਮੂਹ ਪ੍ਰਧਾਨਗੀ ਮੰਡਲ, ਸਾਡੇ ਪ੍ਰਿੰਸ ਜੀ, ਪਾਸਟਰ ਸਾਹਿਬ, ਅਮਰੀਕ ਜੀ, ਰਮੇਸ਼ ਜੀ, ਜਿਨ੍ਹਾਂ ਦਾ ਇਹਨਾਂ ਨਾਂ ਲਿਆ, ਜਿਨ੍ਹਾਂ ਨੇ ਅੱਜ ਇਹ ਸਾਰਾ ਫੰਕਸ਼ਨ ਰੱਖਿਆ। ਹਲੇਲੂਇਆ, ਹਲੇਲੂਇਆ। ਮੈਂ ਸਪੈਸ਼ਲੀ ਧੰਨਵਾਦ ਕਰਨਾ ਪਾਸਟਰ ਸਾਹਿਬ ਦਾ ਵੀ ਇਹਨਾਂ ਨੇ ਸਾਡੇ ਲਈ, ਸਾਡੇ ਲੀਡਰ ਲਈ ਤੇ ਸਾਡੀ ਜਨਤਾ ਲਈ, ਸਾਡੇ ਪੰਜਾਬ ਲਈ ਇਹਨਾਂ ਨੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ। ਤੇ ਮਾਸਟਰ ਜੀ ਨੇ ਸਭ ਕੁਝ ਦੱਸਤਾ। ਮੈਂ ਬੇਨਤੀ ਕਰਨਾ, ਮੈਂ ਪਿਛਲੇ ਪੰਦਰਾਂ ਦਿਨਾਂ ਤੋਂ ਲਗਾਤਾਰ ਤਰਨਤਾਰਨ ਦੀ ਇਲੈਕਸ਼ਨ ਜਿਹੜੀ ਆ, ਮੈਂ ਉੱਥੇ, ਮੈਨੂੰ ਇਹਨਾਂ ਨੇ ਇੰਚਾਰਜ ਬਣਾਇਆ ਆਪਣੇ ਵੱਲੋਂ ਤੇ ਮੈਂ ਉੱਥੇ ਰੈਗੂਲਰ ਉੱਥੇ ਜਾ ਰਿਹਾ। ਮੈਂ ਮੌਕੇ ਦੀ ਗੱਲ ਇਹ ਦੱਸਣ ਡਿਆ ਵੀ ਸਰਕਾਰ ਬਦਮਾਸ਼ੀ ਨਾ ਕਰ ਜਾਏ। ਇਸ ਵੇਲੇ ਪੂਰਾ ਹੁਲਾਰਾ ਵਾ ਉੱਥੇ। ਜੇ ਤੁਹਾਨੂੰ ਮੌਕਾ ਮਿਲੇ ਕਿਸੇ ਨੂੰ, ਭੈਣ ਭਰਾ ਨੂੰ ਉੱਥੇ ਜਾਣ ਦਾ, ਜਾ ਕੇ ਵੇਖਿਓ, ਸੀਟ ਜਿੱਤੀ ਪਈ ਆ। ਇਸ ਵੇਲੇ ਜਿਹੜਾ ਤੁਹਾਡਾ ਇਹ ਫੈਸਲਾ ਬੜਾ ਕਾਰਕੁਨ ਹੈ, ਬੜਾ ਵਧੀਆ ਫੈਸਲਾ ਵਾ ਔਰ ਮੈਂ ਸਾਰਿਆਂ ਨੂੰ ਸਲਾਹ ਦਿਆਂਗਾ ਵੀ ਹੋਰ ਵੀ ਜਿਹੜਾ ਕੋਈ ਭੈਣ ਭਰਾ ਇਸ ਵੇਲੇ ਆ ਸਕਦਾ। ਇੱਕ ਬੇਨਤੀ ਹੋਰ ਕਰਨ ਲੱਗਾ ਵੀ ਜਿਸ ਵੇਲੇ ਸਮਾਂ ਚੰਗਾ ਹੋਵੇ ਨਾ ਤੇ ਐਉਂ ਕੜੀ ਦੇ ਨਾਲ ਕੜੀ ਜੁੜਦੀ ਜਾਂਦੀ ਆ ਤੇ ਬੰਦਾ ਪਾਰ ਲੰਘ ਜਾਂਦਾ। ਸਮਾਂ ਆ ਗਿਆ ਇਸ ਵੇਲੇ ਬੀਜੇਪੀ ਦੇ ਨਾਲ ਜੁੜਨ ਦਾ, ਬੋਨੀ ਸਾਹਿਬ ਦੇ ਨਾਲ ਜੁੜਨ ਦਾ। ਇਹ ਸਮਾਂ ਗਵਾਇਆ ਨਾ ਜਾਵੇ, ਇਹਦਾ ਫਾਇਦਾ ਉਠਾਇਆ ਜਾਵੇ। ਤੁਸੀਂ ਇਸ ਸਮੇਂ ਦੇ ਉੱਤੇ ਜਿਹੜਾ ਇਹਨਾਂ ਦਾ ਸਾਥ ਦੇਣ ਲੱਗੇ ਜੇ, ਇਹ ਤੁਹਾਡਾ ਬਹੁਤ ਅਹਿਸਾਨ ਵਾਲੀ ਗੱਲ ਆ, ਬੜੀ ਵਧੀਆ ਗੱਲ ਆ। ਇਹ ਤੁਹਾਡੇ ਵੀ ਫਿਊਚਰ ਦਾ ਸਵਾਲ ਆ, ਸਾਡੇ ਵੀ ਫਿਊਚਰ ਦਾ ਸਵਾਲ ਆ। ਬੜੀ ਦੇਰ ਤੋਂ ਅਸੀਂ ਲੱਗੇ ਸਾਂ ਤੇ ਇੰਨੀ ਡੂੰਘਿਆਈ ਤੱਕ, ਇੰਨੀ ਮਜ਼ਬੂਤੀ ਤੱਕ ਤੁਸਾਂ ਬੀਜੇਪੀ ਨੂੰ ਪਹੁੰਚਾਇਆ ਵਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਲੇਲੂਇਆ। ਬਹੁਤ ਧੰਨਵਾਦ।
ਸਤਿਕਾਰਯੋਗ ਵਾਰਡ ਨੰਬਰ ਚਾਰ 'ਚ ਮੇਰੇ ਨਾਲ ਆਏ ਮੇਰੇ ਮਾਤਾ ਜੀ ਡਾਕਟਰ ਅਵਤਾਰ ਕੌਰ ਜੀ, ਉਹਨਾਂ ਨਾਲ ਆਏ ਪੰਮੀ ਆਂਟੀ ਜੀ, ਪ੍ਰਧਾਨ ਜੀ ਭੈਣ ਜੀ ਕੁਲਬੀਰ ਕੌਰ ਜੀ, ਸਾਡੀ ਸੀਮਾ ਭੈਣ, ਸਾਡੀਆਂ ਮਾਵਾਂ ਭੈਣਾਂ, ਪਾਸਟਰ ਸਾਹਿਬ, ਮੇਰੇ ਨਾਲ ਆਏ ਅਸ਼ੋਕ ਮੰਦਨ ਜੀ, ਨਿੰਦਰ ਨਿੰਦਰ ਆਂਟੀ, ਨਿੰਦਰ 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 ਕੌਰ, ਨਿੰਦਰ ਕੌਰ ਕਹਿੰਦੇ ਨੇ, ਨਿੰਦਰ ਨਿੰਦਰ ਕੌਰ ਜੀ, ਸ਼ੇਰਾ ਜੀ, ਮੰਨਣ ਸਾਹਿਬ, ਨਾਂ ਲਵਾਂ ਬੱਬਰ ਸਾਹਿਬ, ਸੌਰਵ ਜੀ ਤੇ ਸਾਡੇ ਇਸ ਸਰਕਲ ਨਾਲੇ ਸ਼ਹਿਰ ਦੇ ਪ੍ਰਧਾਨ ਮਾਸਟਰ ਵਾਸਦੇਵ ਜੀ, ਚੌਹਾਨ ਸਾਹਿਬ, ਇੱਥੇ ਇਕੱਤਰ ਹੋਏ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗੋ, ਉਸ ਪ੍ਰਭੂ ਦਾ ਨਾਰਾ ਬੁਲੰਦ ਕਰੀਏ। ਹਾਲੇਲੂਇਆ, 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 ਹਾਲੇਲੂਇਆ। ਜੇ ਮੈਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਦੋ ਰਾਵਾਂ ਨਹੀਂ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਣਵੋ। ਬਾਣੀ ਕਹਿੰਦੀ ਆ, ਆਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮੈਂ ਜਿਆਦੀਆਂ ਲੰਬੀਆਂ ਸਪੀਚਾਂ ਨਹੀਂ ਕਰਨੀਆਂ। ਮੈਂ ਧੰਨਵਾਦ ਕਰਦਾ ਆ ਪ੍ਰੇਮ ਜੀ ਦਾ, ਪ੍ਰੇਮ ਮਸੀਹ ਜੀ ਦਾ, ਛੋਟੇ ਵੀਰ ਦਾ, ਜਿਨ੍ਹਾਂ ਨੇ ਤੁਹਾਡੇ ਦਰਸ਼ਨ ਮੇਲੇ ਕਰਾਏ। ਇਹ ਕਾਂਗਰਸ ਨੂੰ ਛੱਡ ਕੇ ਅੱਜ ਸਾਡੇ ਸ਼ਾਮਲ ਹੋਣ ਜਾ ਰਹੇ ਆ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਅੱਜ ਜਿਸ ਤਰ੍ਹਾਂ ਇੱਥੇ ਬੁਲਾਰਿਆਂ ਨੇ ਬੋਲਦੇ ਆਪਣੇ ਵਿਚਾਰ ਦੱਸੇ ਆ, ਮੈਂ ਤੇ ਇੱਕ ਬੇਨਤੀ ਕਰਾਂਗਾ ਕਿ ਜੇ ਤੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਉਣਾ ਜੇ, ਜੇ ਪੰਜਾਬ ਨੂੰ ਗੁੰਡਾਗਰਦੀਆਂ ਤੋਂ ਰਹਿਤ ਕਰਾਉਣਾ ਜੇ, ਜੇ ਪੰਜਾਬ ਨੂੰ ਜਿਹੜੀਆਂ ਫਿਰੌਤੀਆਂ ਮੰਗਦੇ ਪਏ ਨੇ ਗੈਂਗਸਟਰ, ਇਹਨਾਂ ਤੋਂ ਬਚਾਉਣਾ ਜੇ, ਆਪਾਂ ਆ ਨਸ਼ਿਆਂ ਦੇ ਵੇਖੋ, ਸਾਡੇ ਨੌਜਵਾਨ ਬੱਚੇ ਨਸ਼ਿਆਂ ਲੱਗੇ ਆ, ਕੋਈ ਵਾਲੀ ਵਾਰਸ ਨਹੀਂ ਸਾਡਾ, ਕੋਈ ਥਾਣੇ ਸੁਣਵਾਈ ਨਹੀਂ, ਕਿਸੇ ਦਫ਼ਤਰ ਸੁਣਵਾਈ ਨਹੀਂ, ਹਰ ਜਗ੍ਹਾ ਰਿਸ਼ਵਤ ਹੀ ਰਿਸ਼ਵਤ ਹੀ ਆ। ਤੁਸੀਂ ਆਹ ਵੇਖ ਲਓ, ਕਣਕ ਕਿਹੜੀ ਕੀ ਚੀਜ਼ ਹੁੰਦੀ ਜਿਹੜੀ ਸੈਂਟਰ ਸਰਕਾਰ ਦਿੰਦੀ ਆ। ਸਾਡੇ ਵੇਲੇ ਤੀਹ ਕਿਲੋ ਤੋਂ ਸ਼ੁਰੂ ਹੋਇਆ, ਚਲੋ ਮੈਂ ਉਦੋਂ ਐਮਐਲਏ ਹਾਂ, ਚਲੋ ਬਾਦਲ ਸਾਹਿਬ ਸੀ, ਭਾਜਪਾ ਨਾਲ ਭਾਈਵਾਲੀ ਸੀ, ਤੇ ਹੁਣ ਪੰਜ ਕਿਲੋ ਤੱਕ ਆ ਗਏ ਆ ਤੇ ਉਹਦੇ 'ਚ ਵੀ ਕਟੌਤੀਆਂ ਆ ਗਈਆਂ ਆ, ਉਹ 'ਚ ਵੀ ਪਰਿਵਾਰਾਂ ਦੇ ਨਾਂ ਨਾਂ ਦੇ ਨਾਂ ਕੱਟਦੇ ਆ। ਸਾਡੇ ਵੇਲੇ ਆਟਾ ਮਿਲਦਾ ਸੀ, ਦੱਸੋ ਆਟਾ ਵੀ ਨਹੀਂ ਦੇ ਸਕਦੇ ਇਹ ਸਰਕਾਰ। ਇਹ ਕਹਿੰਦਾ ਸੀ ਮੈਂ ਭਗਵੰਤ ਮਾਨ ਥੈਲੇ ਬਣਾਏ, ਕਈ ਡਰਾਮੇ, ਕਈ ਨੌਟੰਕੀਆਂ ਕੀਤੀਆਂ। ਮੈਂ ਤੇ ਇਹ ਬੇਨਤੀ ਕਰਾਂਗਾ, ਇਹ ਤੁਹਾਂ ਵੇਖਣਾ ਜੇ, ਮੈਂ ਤੇ ਕਹਾਂਗਾ ਕਿ ਮੈਂ- ਸਾਨੂੰ ਭਾ- ਆਪਾਂ ਸਾਰੀਆਂ ਪਾਰਟੀਆਂ ਵੇਖ ਲਈਆਂ ਆ, ਕਾਂਗਰਸ ਵੀ ਵੇਖ ਲਈ ਆ, ਅਕਾਲੀ ਵੀ ਵੇਖ ਲਏ ਆ, ਆਮ ਪਾਰਟੀ ਵੇਖ ਲਈ ਆ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜ਼ਰੂਰ ਦੇ ਕੇ ਵੇਖਿਓ। ਜੇ ਪੰਜਾਬ, ਅੱਜ ਮੇਰਾ ਗੁੱਸਾ ਨਾ ਕਰਿਓ, ਅੱਜ ਕੋਈ ਵੀ ਬੱਚਾ ਆ ਆਹ ਤੇ ਫੇਰ।
ਜਿਨ੍ਹਾਂ ਨੇ ਅਰਦਾਸ ਕਰਨੀ ਉਹ ਆ ਜਾਣ ਜੀ ਮੇਰੇ ਕੋਲ, ਉਹ ਆਪਣਾ ਪੀਸ ਕਰਨ ਦੀ ਅਰਦਾਸ।
ਸਾਰੇ ਜਣੇ ਹੀ ਪ੍ਰਾਰਥਨਾ ਵਿੱਚ ਜਾਵਾਂਗੇ। ਹਾਲੇਲੂਇਆ। ਪਵਿੱਤਰ ਹੀ ਪਵਿੱਤਰ ਪ੍ਰਭੂ, ਤੇਰਾ ਧੰਨਵਾਦ ਧੰਨਵਾਦ ਕਰਦੇ ਹਾਂ ਅੱਜ ਦੇ ਸਮੇਂ ਵਕਤ ਦੇ ਲਈ, ਅੱਜ ਜੀਵਨਾਂ 'ਚ ਬਖਸ਼ ਦਿੱਤਾ, ਸਮਾਂ ਦਿੱਤਾ ਕਿ ਪਿਤਾ ਪਰਮੇਸ਼ਰ ਇਸ ਜਗ੍ਹਾ ਤੇ ਇਕੱਠੇ ਹੋ ਕੇ ਤੁਹਾਡਾ ਧੰਨਵਾਦ ਕੀਤਾ ਜਾਵੇ। ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ, ਖਾਸ ਕਰਕੇ ਪਿਤਾ ਪਰਮੇਸ਼ਰ
ਇਹ ਵੀਰ ਜੀ, ਕੀ ਨਾਂ ਜੀ? ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਭਾਜਪਾ ਸ਼ਾਮਲ?
ਸਰ, ਪਹਿਲਾਂ ਆਪਾਂ ਕਾਂਗਰਸ ਸੀ ਤੇ ਕਾਂਗਰਸ ਤੋਂ ਸਾਨੂੰ ਕੋਈ ਉਮੀਦ ਨਹੀਂ, ਤੇ ਸਾਡੀ ਗਲੀ ਵੀ ਜਿਹੜੀ ਮੇਨ ਆ, ਸਾਡੀ ਆਪਣੀ ਗਲੀ, ਪੰਜ ਸੱਤ ਸਾਲ ਹੋ ਗਏ ਆ ਇਹ ਸਰ ਉੱਦਾਂ ਦੀ ਉੱਦਾਂ ਹੀ ਆ, ਠੀਕ ਹੈ। ਬਹੁਤ ਵਾਰੀ ਇਹਨਾਂ ਨੂੰ ਕਿਹਾ ਵਾ, ਪਰ ਅਜੇ ਤੱਕ ਤਾਂ ਨਹੀਂ ਬਣੀ। ਇਸ ਕਰਕੇ ਇਸ ਦੁਖੀ ਹੋ ਕੇ ਆਪਾਂ ਭਾਜਪਾ 'ਚ ਆਏ ਆ ਤੇ ਭਾਜਪਾ ਦਾ ਆਪਾਂ ਧੰਨਵਾਦ ਕਰਦੇ ਹਾਂ।
ਕਿਸ ਤਰੀਕੇ ਨਾਲ ਮਿਹਨਤ ਕਰੋਗੇ ਜੀ ਭਾਜਪਾ ਵਾਸਤੇ?
ਜ਼ਰੂਰ ਉਹ ਇਹਨਾਂ ਨੂੰ ਕਰਕੇ ਵਿਖਾਵਾਂਗੇ ਤੇ ਇਹ ਆਪ ਵੀ ਖੁਸ਼ ਹੋਣਗੇ ਸਾਡੇ ਤੋਂ।
Thank you. ਨਾਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਜੁਆਇਨਿੰਗ?
ਵਾਰਡ ਅਜਨਾਲਾ ਵਿਖੇ ਵਾਰਡ ਨੰਬਰ ਚਾਰ 'ਚ ਪ੍ਰੇਮ ਸੀ ਜੀ, ਸਮੁੱਚਾ ਅਮਰੀਕ ਅਮਰੀਕ ਜੀ, ਸਮੁੱਚੇ ਇਹਨਾਂ ਦੇ ਪਰਿਵਾਰ ਜਿਹੜੇ ਦਰਜਨਾਂ ਪਰਿਵਾਰ ਅੱਜ ਕਾਂਗਰਸ ਨੂੰ ਛੱਡ ਕੇ ਭਾਜਪਾ ਸ਼ਾਮਲ ਹੋ ਰਹੇ ਆ ਹੋ ਗਏ ਆ। ਇਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਨੂੰ, ਭਾਰਤੀ ਜਨਤਾ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਇਹ ਇਹ ਸਰਕਾਰ ਦੀਆਂ ਜਿਹੜੀਆਂ ਮੌਜੂਦਾ ਸਰਕਾਰ ਦੀਆਂ ਵੀ ਆ, ਜਿਹੜੇ ਕਾਂਗਰਸ ਦੀਆਂ ਵੀ ਲੋਕ ਮਾਰੂ ਨੀਤੀ ਕਰਕੇ ਛੱਡ ਕੇ ਉਹਨਾਂ ਨੂੰ ਅੱਜ ਇਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ। ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੇ ਡਿਵੈਲਪਮੈਂਟ ਦੇ ਅਧੂਰੇ ਕੰਮ ਆ, ਨਸ਼ੇ ਜੇ ਬੰਦ ਕਰਾਉਣੇ ਆ, ਜੇ ਗੁੰਡਾਗਰਦੀ ਬੰਦ ਕਰਾਉਣੀ ਆ, ਜੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ, ਜੇ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਉਣਾ, ਜੇ ਲੋਕ ਭਲਾਈ ਨੀਤੀਆਂ ਲਾਗੂ ਕਰਾਉਣੀਆਂ, ਇਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਆ। ਇੱਥੋਂ ਦਾ ਜਿਹੜਾ ਮੌਜੂਦਾ ਵਿਧਾਇਕ ਹੈ, ਸਿਵਾਏ ਝੂਠ ਬੋਲਣ ਤੋਂ, ਕਣਕ ਦੇ ਵੀ ਇਹ ਰਾਜਨੀਤੀ ਖੇਡ, ਕਣਕ ਦੇ ਬੀਆਂ ਦੇ ਵੀ ਰਾਜਨੀਤੀ ਖੇਡਦੇ ਪਏ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਮੈਂ ਧੰਨਵਾਦੀ ਹਾਂ ਸੈਂਟਰ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਚੌਹਾਨ ਸਾਹਿਬ ਨੇ, ਉਹਨਾਂ ਨੇ ਚੁਹੱਤਰ ਕਰੋੜ ਰੁਪਇਆ ਸਾਨੂੰ ਬੀਆਂ ਦਾ ਭੇਜਿਆ, ਪੰਜ ਲੱਖ ਏਕੜ ਦੇ ਹਿਸਾਬ ਨਾਲ ਉਹ ਬੀਜ ਭੇਜਿਆ। ਪਰ ਇਹ ਕਾਨੂੰਨ ਹੈ, ਸੰਵਿਧਾਨ ਕਿ ਪੰਜਾਬ ਸਰਕਾਰ ਦੇ ਥਰੂ ਲੱਗਣਾ ਹੁੰਦਾ, ਪਰ ਇਹ ਉਹ ਵੀ ਉਹ ਵੀ ਰਗੜੀ ਜਾਂਦੇ ਆ, ਉਹਦੇ ਬਿੱਲ ਬਣਾਈ ਜਾਂਦੇ, ਖਾਈ ਜਾਂਦੇ, ਰਾਜਨੀਤੀ ਕਰੀ ਜਾਂਦੇ ਆ। ਇਹਨਾਂ ਨੂੰ ਦੇਣੇ ਚਾਹੀਦੇ ਆ ਜ਼ਿਮੀਂਦਾਰਾਂ ਨੂੰ ਛੋਟੇ, ਉਹਨਾਂ ਨੂੰ ਪਹੁੰਚਾਉਂਦੇ ਨਹੀਂ ਪਏ। ਤੇ ਨਾ ਆਪਣਾ ਕਹਿੰਦੇ ਪੁਰਾਣੀ ਸ਼ਰਾਬ ਤੇ ਨਵੀਂ ਬੋਤਲ ਵਾਲਾ ਹਿਸਾਬ ਇਹਨਾਂ ਨੇ ਕੀਤਾ। ਪੰਜਾਬ ਤੇ ਪੰਜਾਬੀ ਦੇ ਪਿੱਠ 'ਚ ਛੁਰਾ ਮਾਰਿਆ ਆ। ਰੇਤਾ ਏਅਰ ਚੋਰੀ ਕਰਾਉਂਦੇ ਪਏ ਆ, ਨਸ਼ੇ ਇਹ ਵਿਕਾਉਂਦੇ ਪਏ ਆ। ਆ ਦਿਨ ਦਿਹਾੜੇ ਇੱਥੇ ਰੇਤਾ, ਰਾਤ ਨਾਲ ਪੁਲਿਸ ਪ੍ਰਸ਼ਾਸਨ ਰਲਿਆ, ਨਾਲ ਐਮਐਲਏ ਰਲਿਆ। ਦੱਸੋ, ਰੇਤਾ ਚੋਰੀ ਨਹੀਂ ਹੋ ਰਹੀ? ਰਾਤ ਦਿਨ ਇੱਥੇ ਆ ਜੇਸੀਬੀਆਂ ਲੱਗੀਆਂ ਤੇ ਪੁਲਿਸ ਪ੍ਰਸ਼ਾਸਨ ਨਾਲ ਰਲ ਕੇ ਇਹਨਾਂ ਨੂੰ ਇਹ ਸਭ ਕੁਝ ਕਰਾਉਂਦਾ ਪਿਆ ਹੈ।
ਵੱਡੀਆਂ ਜੁਆਇਨਿੰਗਾਂ ਹੁੰਦੀਆਂ, ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਲਗਾਤਾਰ ਰੋਜ਼ ਇੱਕ ਨਾ ਇੱਕ ਦਿਨ ਛੱਡ ਕੇ ਹੁੰਦੀ ਹੈ।
ਜੇ ਵੇਖਾਂ ਮੈਂ ਆਪਣੇ ਕਰਮਾਂ ਵੱਲ, ਕੁਝ ਨਹੀਂ ਮਿਲੇ- ਮੇਰੇ ਪੱਲੇ, ਜੇ ਵੇਖਾਂ ਉਹਦੀ ਰਹਿਮਤ ਆਲ ਤਾਂ ਬਖਸ਼ਿਸ਼ ਵਾਲ ਤਾਂ ਬੱਲੇ ਹੀ ਬੱਲੇ ਬੱਲੇ। ਗੱਲ ਤੇ ਉਸ ਮਾਲਕ ਦੀ ਆ, ਜਿਹੜਾ ਪ੍ਰਭੂ ਉਸ ਮਾਲਕ ਇਹਨਾਂ ਦੇ ਮਨਾਂ 'ਚ ਵਸ ਕੇ ਸਾਡੇ ਪ੍ਰਤੀ ਇਹ ਮਾਣ ਸਤਿਕਾਰ ਬਣਾਉਂਦਾ, ਸਾਨੂੰ ਵਿਸ਼ਵਾਸ ਹੁੰਦਾ। ਮੇਰੀ ਇੱਕ ਬੇਨਤੀ ਆ, ਜੁਆਇਨਿੰਗ ਲੱਗਦੀ ਤੇ ਬਹੁਤ ਸੋਹਣੀ ਆ, ਪਰ ਜਦੋਂ ਮਾਲਾ ਇੱਕ ਦਾਣਾ ਪਰੋਂਦੇ ਨਾ, ਮਾਲਾ ਭਾਰੀ ਹੁੰਦੀ ਆ ਤੇ ਮਾਲਾ ਭਾਰੀ ਹੋਣਾ ਸਾਡੇ ਜ਼ਿੰਮੇਵਾਰੀਆਂ ਵੱਧਦੀਆਂ। ਪਰਮਾਤਮਾ ਸਾਨੂੰ ਵੀ ਸਮੱਤ ਬਖਸ਼ੇ, ਬਲ ਬਖਸ਼ੇ, ਸਾਡੀ ਟੀਮ ਨੂੰ ਸਮੱਤ ਬਖਸ਼ੇ, ਬਲ ਬਖਸ਼ੇ। ਜਿਸ ਤਰ੍ਹਾਂ ਸ਼ੇਰਾ ਜੀ ਪਿੱਛੇ ਜੁਆਇਨ ਕੀਤੇ ਆ, ਸਮੁੱਚਾ ਪਰਿਵਾਰ ਸਾ- ਸਾਰੇ, ਸੀਮਾ ਭੈਣ ਸਾਡੀ, ਸਾਰੇ ਜੁਆਇਨ ਕੀਤੇ ਆ। ਇਹ ਪਰ ਇਹ ਕਾਂਗਰਸ ਨੂੰ ਛੱਡ ਕੇ ਆ ਰਹੇ ਨੇ, ਉਹ ਆਮ ਪਾਰਟੀ ਨੂੰ ਛੱਡ ਕੇ ਆ ਰਹੇ ਨੇ।
ਸਾਨੂੰ ਪ੍ਰਮਾਤਮਾ ਸਾਨੂੰ ਸਮੱਤ ਬਖਸ਼ੇ, ਬਲ ਬਖਸ਼ੇ, ਸਾਨੂੰ ਸ਼ਕਤੀ ਦੇਵੇ ਕਿ ਅਸੀਂ ਇਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਹੋ ਸਕੀਏ ਤੇ ਇਹਨਾਂ ਦੇ ਇਹਨਾਂ ਦੇ ਆਸਾਂ ਉਮੀਦਾਂ ਤੱਕ ਪਹੁੰਚ ਸਕੀਏ।
ਰਾਜਾ ਵੜਿੰਗ ਦਾ ਇੱਕ ਬਿਆਨ ਆਇਆ, ਵਿਵਾਦਤ ਬਿਆਨ ਦਿੱਤਾ ਉਹਨਾਂ ਨੇ, ਜਿਸ ਤਰੀਕੇ ਨਾਲ ਮਰਹੂਮ ਗ੍ਰਹਿ ਮੰਤਰੀ ਰਹੇ ਨੇ, ਕਿਸ ਤਰੀਕੇ ਨਾਲ ਵੇਖਦੇ ਹੋ? ਲੱਗਦਾ ਨਹੀਂ ਕਿ ਗਲਤ ਹੈ ਜਿਹੜਾ ਇੱਕ ਭਾਈਚਾਰੇ ਨੂੰ ਇਸ ਤਰੀਕੇ ਨਾਲ?
ਤੁਸੀਂ ਸਰਦਾਰ ਸਾਹਿਬ ਸਿਰਫ ਗ੍ਰਹਿ ਮੰਤਰੀ ਗੱਲ ਕਰਦੇ ਪਏ, ਉਹਨਾਂ ਨੇ ਗਿਆਨੀ ਜੈਲ ਓਬੀਸੀ ਪਹਿਲਾਂ ਐਸਸੀ ਕੈਟਾਗਰੀ ਨੂੰ ਪੈ ਗਿਆ, ਹੁਣ ਓਬੀਸੀ ਕੈਟਾਗਰੀ ਨੂੰ ਪੈ ਗਿਆ। ਗਿਆਨੀ ਜੈਲ ਸਿੰਘ ਬਾਰੇ ਕਹਿਤਾ, ਉਹਨਾਂ ਉਦਾਹਰਨ ਦੇ ਦਿੱਤੀ ਕਿ ਉਹ ਪਾਠੀ ਸਿੰਘ ਸੀ। ਫਿਰ ਕੀ ਹੋਇਆ ਕਿ ਪਾਠੀ ਆ, ਫਿਰ ਕੀ ਹੋਇਆ ਕਿਰਤੀ ਆ? ਆਪਣੀ ਮਿਹਨਤ ਕਰਦੇ ਆ, ਆਪਣੀ ਮਜ਼ਦੂਰੀ ਕਰਦੇ ਆ, ਆਪਣਾ ਮਿਹਨਤ ਕਰਕੇ ਦਹਾਂ ਨੌਂ ਦੀ ਕਿਰਤ ਕਰਦੇ ਆ, ਸਮੇਂ ਨਾਲ ਉਹ ਸੰਵਿਧਾਨਕ ਪੋਸਟਾਂ ਤੇ ਗਏ ਆ। ਉਹ ਕੁਝ ਵੀ ਕਹਿ ਸਕਦੇ ਜੀ। ਉਹ ਉਹ ਕਾਂਗਰਸ ਨੂੰ ਹੰਕਾਰ ਹੋਇਆ ਪਿਆ ਕਿ ਅਸੀਂ ਅਗਲੀ ਸਰਕਾਰ ਸਾਡੀ ਬਣਨੀ ਆ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ, ਅਸੀਂ ਜੋ ਮਰਜ਼ੀ ਕਿਸੇ ਨੂੰ ਕਹੀ ਜਾਈਏ, ਜਿਹਨੂੰ ਮਰਜ਼ੀ ਲਤਾੜੀ ਜਾਈਏ। ਮੇਰਾ ਗੁੱਸਾ ਨਾ ਕਰਿਓ, ਬੇੜਾ ਗਰਕ ਕਰਨ ਵਾਲਾ ਪੰਜਾਬ ਦਾ ਵਿੱਚ ਸਭ ਤੋਂ ਵੱਡਾ ਰੋਲ ਕਾਂਗਰਸ ਦਾ ਰਿਹਾ ਅੱਜ ਤੱਕ, ਅੱਜ ਦੇ ਇਤਿਹਾਸ ਤੱਕ ਜੋ ਉਹਦਾ ਦੇਸ਼ ਆਜ਼ਾਦ ਹੋਇਆ। ਜੇ ਮੈਂ ਕਹਿੰਦਾ ਪੰਜਾਬ ਨੂੰ ਲਹੂ ਲੁਹਾਨ ਕਰਨ ਵਾਲਾ, ਪੰਜਾਬ ਦਾ ਬੇੜਾ ਗਰਕ ਕਰਨ ਵਾਲਾ, ਪੰਜਾਬ ਨੂੰ ਲੀਹਾਂ ਤੋਂ ਲਾਹੁਣ ਵਾਲਾ, ਗਰੀਬਾਂ ਦਾ ਬੇੜਾ ਗਰਕ ਕਰਨ ਵਾਲਾ ਇਹ ਕਾਂਗਰਸ ਸਭ ਤੋਂ ਨੰਬਰ ਇੱਕ ਮੋਹਰੀ ਆ, ਜਿਹਦੇ ਵਿੱਚ ਉਹ ਉਸ ਜਮਾਤ ਦੇ ਵਿੱਚ ਹੈਗਾ। ਇਹਨਾਂ ਤੋਂ ਤੁਸੀਂ ਕੁਝ ਵੀ ਆਸ ਕਰ ਸਕਦੇ ਜੇ, ਕੁਝ ਵੀ ਕਹਿ ਸਕਦੇ ਜੇ।
ਤਰਨਤਾਰਨ ਤਰਨਤਾਰਨ ਇਲੈਕਸ਼ਨ ਦੇ ਵਿੱਚ ਇਹਦਾ ਖਮਿਆਜਾ ਭੁਗਤਣਾ ਪੈ ਸਕਦਾ ਇਹਨਾਂ ਨੂੰ।
ਮੈਂ ਕਹਿੰਦਾ ਤੁਸੀਂ ਵੇਖਿਓ, ਇਹ ਅੱਜ ਗਿਆਰਾਂ ਨੂੰ ਵੋਟਾਂ ਪੈਣੀਆਂ ਆ, ਚੌਦਾਂ ਨੂੰ ਰਿਜ਼ਲਟ ਆ। ਲੋ ਵੇਖਿਓ ਲੋਕ ਕਰਦੇ ਕੀ ਆ। ਸੰਗਤ ਨੇ ਮਨ ਬਣਾਇਆ ਪਿਆ ਕਿ ਲੋਕਾਂ ਨੇ ਤੇ ਲੋਕਾਂ ਨੇ ਤੇ ਪਰਖੇ ਪਏ ਆ। ਲੋਕ ਲੋਕ ਚਾਹੁੰਦੇ ਆ ਕਿ ਸਾਨੂੰ ਇਹ ਗੁੰਡਾਗਰਦੀ, ਬਦਮਾਸ਼ੀ ਤੋਂ, ਇਹ ਗੈਂਗਸਟਰਵਾਦ ਤੋਂ ਸਾਨੂੰ ਪੰਜਾਬ ਨੂੰ ਨਿਜਾਤ ਮਿਲੇ, ਇਹ ਨਸ਼ਿਆਂ ਤੋਂ ਨਿਜਾਤ ਮਿਲੇ। ਇਹ ਸਿਰਫ ਭਾਰਤੀ ਜਨਤਾ ਪਾਰਟੀ, ਜਿਸ ਤਰ੍ਹਾਂ ਯੂਪੀ ਯੋਗੀ ਆਦਿੱਤਿਆਨਾਥ ਸਾਡੇ ਮੁੱਖ ਮੰਤਰੀ, ਜਿਨ੍ਹਾਂ ਨੇ ਯੂਪੀ ਨੂੰ ਲਾਅ ਐਂਡ ਆਰਡਰ ਬਣਾਇਆ ਪਿਆ, ਲਾਅ ਐਂਡ ਆਰਡਰ ਮੇਨਟੇਨ ਕੀਤਾ ਪਿਆ, ਉੱਥੇ ਕਰਕੇ ਵਿਖਾਇਆ। ਲੋਕ ਸਿਰਫ ਭਾਰਤੀ ਜਨਤਾ ਪਾਰਟੀ ਤੇ ਅੱਖ ਲਾ ਕੇ ਬੈਠੇ ਆ। ਲੋਕ ਇਹ ਵੀ ਕਈ ਸੱਥਾਂ ਜਦੋਂ ਬਹਿੰਦੇ, ਕਹਿੰਦੇ ਇੱਕ ਮੌਕਾ ਹੁਣ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਣਾ ਆ ਕਿ ਇਹ ਇਹਨਾਂ ਨੂੰ ਦੇ ਦਈਏ, ਬਾਕੀਆਂ ਨੂੰ ਇਹ ਬਦਲਾਅ ਵੀ ਵੇਖ ਲਿਆ। ਇਹਨਾਂ ਨੇ ਸਿਵਾਏ ਪੰਜਾਬ ਤੇ ਪੰਜਾਬੀ ਦੇ ਪਿੱਠ ਮਾਰਨ ਸਿਵਾਏ ਕੁਛ ਨਹੀਂ ਕੀਤਾ।
ਲੋਕ ਰਾਹੁਲ ਗਾਂਧੀ ਕੋਲੋਂ ਡਿਮਾਂਡ ਕਰ ਰਹੇ ਆ ਕਿ ਅਜਿਹੇ ਪ੍ਰਧਾਨ ਨੂੰ ਲਾਹੁਣਾ ਚਾਹੀਦਾ ਤੇ ਪਾਰਟੀ ਨੂੰ ਕੱਢਣਾ ਚਾਹੀਦਾ ਹੈ, ਜਿਹੜਾ ਲੋਕਾਂ ਦਾ ਮਾਣ ਸਤਿਕਾਰ ਨਹੀਂ ਕਰ ਸਕਦਾ।
ਉਹ ਰਾਹੁਲ, ਤੁਸੀਂ ਕਿਹਦੇ ਕੋਲ ਡਿਮਾਂਡ ਕਰਦੇ ਪਏ ਜੀ? ਇਹਨਾਂ ਨੇ ਹਰਿਮੰਦਰ ਸਾਹਿਬ ਢਾਏ, ਜਿਹੜੀ ਨਾਨੀ ਨੇ, ਜਿਹੜੇ ਜਿਹੜੇ ਦਾਦੀ ਨੇ, ਜਿਹੜੇ ਪਰਿਵਾਰ ਨੇ ਇਹ ਸਿੱਖਾਂ ਨਾਲ ਕਤਲੋਗਾਰਤ ਕੀਤੀ ਆ, ਤੁਸੀਂ ਕਿੱਥੋਂ ਕੋ ਮੰਗਦੇ ਪਏ ਜੀ? ਕਿਹੜੇ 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 ਜਿਹਨੇ ਲਹੂਆਂ ਦੀ ਹੋਲੀਆਂ ਖੇਡੀਆਂ ਸਾਡੇ ਪਰਿਵਾਰਾਂ, ਸਾਡੀਆਂ ਧੀਆਂ, ਸਾਡੇ ਭੈਣਾਂ ਨਾਲ, ਸਾਡੇ ਭਰਾਵਾਂ ਨਾਲ, ਬੱਚਿਆਂ, ਬਜ਼ੁਰਗਾਂ ਨਾਲ, ਇਹਨਾਂ ਨੇ ਹਿੰਦੁਸਤਾਨ 'ਚ ਲਹੂ ਦੀ ਹੋਲੀ ਖੇਡੀ ਆ, ਉਹਨਾਂ ਕੋਲ ਡਿਮਾਂਡ ਮੰਗਦੇ ਜੇ? ਉਹ ਜਿਹੜਾ ਆਪ ਛੜਾ ਵਿਆਹਿਆ ਨਹੀਂ ਜਾਂਦਾ ਪਿਆ, ਜਿਹੜਾ ਇੱਕ ਇੱਕ ਮਾਂ, ਉਹਦੀ ਮਾਂ ਕਿਹੜੀ, ਉਹ ਕੀ ਨਾਮ, ਮੈਨੂੰ ਨਾਮ ਨਹੀਂ ਆਉਂਦਾ ਗੋਰੀ ਦਾ, ਕੀ ਨਾਮ ਉਹਦਾ ਆ, ਕਿਹੜੀ ਮਾਂ ਆਪਣੇ ਪੁੱਤ ਨੂੰ ਨਹੀਂ ਵਿਆਹ ਸਕਦੀ, ਉਹਨੇ ਉਹਨੇ ਟੱਟੂ ਕਰਨਾ ਗਾ ਕਿਸੇ ਦਾ, ਆਪਣਾ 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 ਪਰਿਵਾਰ ਦੇ ਵਸਾਲੇ ਗਏ ਕੋ ਡਿਮਾਂਡਾਂ ਮੰਗਦੇ ਫਿਰਦੇ।
ਸੋਨੀਆ ਗਾਂਧੀ।
ਜਿਹੜਾ ਆਪ ਨਹੀਂ ਕਹੇ ਜੋਗਾ, ਤੁਹਾਡੇ ਨੂੰ ਕੀ ਦਊਗਾ ਜੀ?
ਠੀਕ ਹੈ, ਹਾਂਜੀ ਭਾਜੀ। ਇੱਕ ਮਿੰਟ।